ਇਸ ਪੇਜ ਤੋਂ ਔਡਰ ਕਰਨ ਤੋਂ ਬਾਅਦ ਮੈਨੂੰ ਇੱਕ ਗੱਲ ਤਾਂ ਸਮਝ ਆ ਗਈ ਵੀ ਸਵੇਰੇ ਸਵੇਰੇ ਬੰਦੇ ਨੂੰ ਫੋਨ ਨਹੀਂ ਦੇਖਣਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਆਪਣਾ ਐਕਸਪੀਰੀਅੰਸ, ਇੰਸਟਾਗ੍ਰਾਮ ਪੇਜਸ ਤੋਂ ਸਾਨੂੰ ਸ਼ੌਪਿੰਗ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ।
ਇੱਥੇ ਮੈਂ
ਸਾਰੇ ਇੰਸਟਾਗ੍ਰਾਮ ਪੇਜਸ ਨੂੰ ਘਟੀਆ ਨਹੀਂ ਕਹੂੰਗੀ, ਕਈ shopping ਲਈ ਕਾਫੀ ਵਧੀਆ ਨੇ। ਮੈਂ ਵੀ ਕਾਫੀ ਵਾਰੀ ਸੂਟ ਮੰਗਵਾਏ।
ਨੇ
ਸੂਟ ਹੁੰਦੇ ਜਿਹੜੇ ਸਾਡੇ ਕਾਫੀ ਵਧੀਆ ਨਿਕਲਦੇ, ਸਾਨੂੰ ਠੀਕ ਰੇਟ 'ਤੇ ਮਿਲ ਜਾਂਦੇ ਆ।
ਆ
ਮੈਂ ਇੱਦਾਂ ਤਾਂ ਕਦੀ ਵੇਖਿਆ ਨਹੀਂ ਵੀ ਇੰਸਟਾਗ੍ਰਾਮ 'ਤੇ ਸਾਨੂੰ ਚੀਜ਼ ਸਸਤੀ ਮਿਲਦੀ ਹੈ ਅਤੇ ਤੁਹਾਨੂੰ ਲੋਕਲ ਮਾਰਕੀਟ ਦੇ ਵਿੱਚ ਉਹ ਮਹਿੰਗੀ ਮਿਲਦੀ।
ਔਰ
ਆਲਮੋਸਟ ਜਿੰਨੇ ਵੀ ਅੱਜ ਤੱਕ ਮੈਂ ਸੂਟ ਮੰਗਵਾਏ ਆ, ਸਾਰਿਆਂ ਦਾ ਪ੍ਰਾਈਸ ਜਿਹੜਾ ਉਹ ਸਿਮੀਲਰ ਜਿਹਾ ਹੁੰਦਾ ਆ।
ਚਲੋ
ਚਲੋ ਇਹ ਹੋ ਜਾਂਦਾ ਵੀ ਤੁਹਾਨੂੰ ਜਿਹੜਾ ਤੁਸੀਂ ਸਿਲੈਕਟ ਕੀਤੀ ਹੁੰਦੀ ਚੀਜ਼, ਉਹ ਹੁੰਦਾ ਵੀ ਕਈ ਵਾਰੀ ਮਾਰਕੀਟ 'ਚ ਉਹਦੇ ਨਾਲ ਦਾ ਮਿਲਦਾ ਨਹੀਂ ਜਿੱਦਾਂ ਦਾ ਤੁਸੀਂ ਔਨਲਾਈਨ ਆਪਣੇ ਲਈ ਸਿਲੈਕਟ ਕੀਤਾ ਹੁੰਦਾ ਹੈ। ਬਟ ਇੱਥੇ ਹੁਣ ਕਾਫੀ ਵਾਰੀ ਮੇਰੇ ਨਾਲ ਹੋ ਚੁੱਕਾ ਐਕਸਪੀਰੀਅੰਸ। ਕੀ ਕਰਦੇ ਆ, ਜਿਹੜੀ ਚੀਜ਼ ਆਪਾਂ ਪਸੰਦ ਕੀਤੀ ਹੁੰਦੀ ਆ ਉਹ ਪਹਿਲਾਂ ਆਪਣੀ ਪੇਮੈਂਟ ਕਰਵਾ ਲੈਂਦੇ, ਫਿਰ ਉਸ ਤੋਂ ਬਾਅਦ ਕਹਿ ਦਿੰਦੇ ਜੀ ਇਹ ਚੀਜ਼ ਆਊਟ ਆਫ ਸਟੋਕ ਆ। ਮੇਰੇ ਨਾਲ ਕਾਫੀ ਸੂਟਾਂ ਦੇ ਵਿੱਚ ਇਹੋ ਹੋ ਜਾਂਦਾ। ਫਿਰ ਕੀ ਆ, ਹੁਣ ਆਪਾਂ ਰਿਟਰਨ ਤਾਂ ਕਰਵਾ ਨਹੀਂ ਸਕਦੇ ਹੁੰਦੇ ਮਨੀ। ਫਿਰ ਇਹਨਾਂ ਨੇ ਕੀ ਕਹਿਣਾ ਹੁੰਦਾ, ਕਹਿੰਦੇ ਕੋਈ ਹੋਰ ਚੀਜ਼ ਸਿਲੈਕਟ ਕਰ ਲਓ। ਇਹਨਾਂ ਵਿੱਚ ਵੀ ਸੇਮ ਹੀ ਹੋਇਆ ਸੀਗਾ। ਮੈਂ ਸੂਟ ਸਿਲੈਕਟ ਸਤਾਰਾਂ ਜੂਨ ਨੂੰ ਮੈਂ ਇਹਨਾਂ ਦੇ ਕੋਲ ਔਡਰ ਪਲੇਸ ਕਰਦੀ ਹਾਂ।
ਕੀਤੇ ਸੀ।
ਸੂਟ ਬਹੁਤ ਮਹਿੰਗੇ ਨਹੀਂ ਸੀ, ਦੋ ਸੌ ਪਝੱਤਰਾਂ ਦਾ ਸੀ, ਪਲੱਸ ਜਿਹੜੇ ਸ਼ਿਪਿੰਗ ਚਾਰਜਸ ਹੁੰਦੇ ਆ, ਦੋ ਸੂਟ ਲੈਣੇ ਪੈਣੇ ਸੀ, ਉੱਪਰ ਸ਼ਿਪਿੰਗ ਚਾਰਜਸ ਇੱਕ ਸੌ ਵੀਹ, ਛੇ ਸੌ ਸੱਤਰ ਰੁਪਏ ਇਹਨਾਂ ਨੂੰ ਮੈਂ ਪੇਮੈਂਟ ਕਰਤੀ।
ਤੇ
ਪਹਿਲਾਂ ਕਹਿੰਦੇ ਵੀ ਸੂਟ ਅਵੇਲੇਬਲ ਆ, ਮੈਂ ਕਿਹਾ ਚਲੋ ਠੀਕ। ਫਿਰ ਵਨ ਵੀਕ ਮੈਂ ਉਡੀਕਦੀ ਰਹੀ, ਕੋਈ ਵੀ ਜਿੱਦਾਂ ਆਇਆ ਨਹੀਂ ਸੂਟ ਵਗੈਰਾ।
ਠੀਕ ਆ।
ਹੁਣ ਘਰ ਦੇ ਹੁੰਦੇ ਵੀ ਪੁੱਛਣ ਵੀ ਲੱਗ ਜਾਂਦੇ ਆ ਨਾ ਵੀ ਤੂੰ ਸੂਟ ਮੰਗਵਾਏ ਸੀ, ਆਏ ਨਹੀਂ। ਫਿਰ ਉਸ ਤੋਂ ਬਾਅਦ ਮੈਂ ਵਨ ਵੀਕ ਬਾਅਦ ਮਤਲਬ ਇਹਨਾਂ ਨੂੰ ਮੈਸੇਜ ਕੀਤਾ ਵੀ ਮੇਰੇ ਸੂਟ ਨਹੀਂ ਇੱਦਾਂ ਨਾ ਔਡਰ ਮਿਲਿਆ ਨਹੀਂ। ਫਿਰ ਕਹਿੰਦੇ ਵੀ ਸਾਡੀਆਂ ਸਮਰ ਵੇਕੇਸ਼ਨ ਆ, ਉਹਨਾਂ ਨੇ ਜਿਹੜੀਆਂ ਡੇਟਸ ਦਿੱਤੀਆਂ ਉਹ ਅਗਲਾ ਵੀਕ ਵੀ ਵਿੱਚ ਕਵਰ ਕਰਦੀਆਂ ਸੀ।
ਫਿਰ ਸੋ
ਅਗਲਾ ਵੀਕ ਵੀ ਜਿਹੜਾ ਸੀਗਾ ਉਹ ਵੀ ਮੇਰਾ ਇੱਦਾਂ ਹੀ ਲੰਘ ਗਿਆ। ਚਲੋ ਦੋ ਵੀਕ ਲੰਘ ਗਏ। ਫਿਰ ਉਸ ਤੋਂ ਬਾਅਦ ਆਪਣੇ ਵੱਲੋਂ ਮੈਸੇਜ ਕਰਦੀ ਰਹੀ।
ਮੈਂ
ਫਿਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਵਾਰੀ ਮੈਨੂੰ ਫੋਨ ਕੀਤਾ। ਉਸ ਟਾਈਮ ਮੈਂ ਮੈਂ ਘਰੇ ਨਹੀਂ, ਬਾਹਰ ਗਈ ਹੋਈ ਸੀ ਕਿਤੇ, ਸੋ ਫੋਨ ਮੇਰੇ ਤੋਂ ਚੱਕ ਨਹੀਂ ਹੋਇਆ।
ਹੁਣ ਮੇਰੇ ਤੋਂ
ਉਸ ਤੋਂ ਬਾਅਦ ਮੈਂ ਫੋਨ ਕੀਤਾ, ਉਹ ਨਹੀਂ ਚੱਕਿਆ। ਇੱਕ ਵਾਰੀ ਬਸ ਇਹਨਾਂ ਨੇ ਫੋਨ ਲਾ ਕੇ ਉਸ ਤੋਂ ਬਾਅਦ ਪਤਾ ਨਹੀਂ ਮੈਂ ਕਿੰਨੀ ਕੁ ਵਾਰੀ ਫੋਨ ਲਾਏ। ਫਿਰ ਇਹਨਾਂ ਨੇ ਵਨ ਵੀਕ ਮੇਰਾ ਇੱਦਾਂ ਹੀ ਲੰਘਾ ਦਿੱਤਾ। ਫਿਰ ਕਹਿੰਦੇ ਜਿਹੜੀ ਚੀਜ਼ ਤੁਸੀਂ ਮੰਗਵਾਈ ਸੀ ਸੂਟ, ਉਹ ਜਿਹੜੀ ਆ ਆਊਟ ਆਫ ਸਟੋਕ ਹੋ ਗਈ ਆ।
ਉਹ
ਉਹਨਾਂ ਦੀ ਜਗ੍ਹਾ ਕਹਿੰਦੇ ਤੁਸੀਂ ਅਸੀਂ ਆਹੀ ਦੱਸਣਾ ਸੀ, ਤੇ ਉਹਨਾਂ ਦੀ ਜਗ੍ਹਾ ਕੁਛ ਹੋਰ ਹੈ ਨਾ ਤੁਸੀਂ ਪਸੰਦ ਕਰ ਲਓ।
ਫਿਰ
ਮੈਂ ਆਹ ਕੋਟ ਸੈੱਟ ਪਸੰਦ ਕੀਤੀ। ਇਹਨਾਂ ਦੇ ਵਿੱਚੋਂ ਵੀ ਇੱਕ ਕਲਰ ਤਾਂ ਚਲੋ ਠੀਕ ਆਇਆ ਜਿਹੜਾ ਮੈਂ ਪਸੰਦ ਕੀਤਾ ਸੀ, ਇੱਕ ਕਲਰ ਵੀ ਨਹੀਂ ਸਹੀ ਆਇਆ ਜਿਹੜਾ ਪਿੰਕ ਵਾਲਾ, ਜਿਹੜਾ ਸਾਈਜ਼ ਸੀਗਾ ਉਹ ਵੀ ਗਲਤ ਭੇਜਿਆ।
ਤੇ ਇਸ ਦਾ
ਚਲੋ ਫਿਰ ਵੀ ਦੋ ਹਫ਼ਤਿਆਂ ਦੇ ਵਿੱਚ ਭੇਜ ਦਿੰਦੇ, ਫਿਰ ਵੀ ਮੈਂ ਕਹਿਣਾ ਸੀ ਚਲੋ ਠੀਕ ਆ।
ਬਟ ਫਿਰ
ਕੀ ਹੋਇਆ, ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਸਿਲੈਕਟ ਕੀਤੀ ਹੋਈ ਇਹਨਾਂ ਨੇ ਮੇਰਾ ਸਾਈਜ਼, ਮੈਂ ਇਹਨਾਂ ਨੂੰ ਦੱਸਤਾ ਵੀ ਇੰਨਾ ਸਾਈਜ਼ ਆਉਂਦਾ, ਕੋਈ ਰਿਸਪੌਂਸ ਨਹੀਂ ਆਇਆ। ਫਿਰ ਉਸ ਤੋਂ ਬਾਅਦ ਮੈਂ ਵਨ ਵੀਕ ਵੇਟ ਕਰਦੀ ਰਹੀ ਵੀ ਚਲੋ ਆਊਗਾ। ਫਿਰ ਮੈਂ ਲਗਾਤਾਰ ਇਹਨਾਂ ਨੂੰ ਫੋਨ ਕੀਤੇ, ਕੋਈ ਫੋਨ ਨਹੀਂ ਗਿਆ।
ਚੱਕੇ
ਇਹਨਾਂ ਨੇ ਬਸ ਮਤਲਬ ਕੱਟ ਦਿੰਦੇ ਸੀ, ਜਦੋਂ ਕਾਲ ਕਰਦੀ ਸੀ ਨਾਲ ਹੀ ਲੱਗਦਾ ਕੱਟ ਦਿੰਦੇ ਸੀਗੇ ਨਾ। ਮੇਨ ਗੱਲ ਇਹ ਸੀ ਵੀ ਮੈਂ ਤਾਂ ਘੱਟ ਰੇਟ 'ਤੇ ਮੰਗਵਾ ਲਿਆ ਕਿਉਂਕਿ ਮੈਨੂੰ ਸੀਗਾ ਵੀ ਜਿਹੜਾ ਸੈਕਿੰਡ ਮੇਰਾ ਚੈਨਲ ਹੈ ਉੱਤੇ ਮੈਂ ਰਿਵਿਊ ਦਿੰਦੀ ਹੁੰਦੀ ਆ, ਸੋ ਉਸ ਅਕੋਰਡਿੰਗ ਮੈਂ ਕਿਹਾ ਉੱਥੇ ਵਧੀਆ ਹੋ ਜਾਊਗਾ ਵੀ ਮੈਂ ਰਿਵਿਊ ਦੇ ਦੂੰਗੀ ਵੀ ਇੰਨੇ ਦਾ ਮੈਂ ਮੰਗਵਾਇਆ।
ਫੋਨ
ਇਸੇ ਕਰਕੇ ਮੈਂ ਜ਼ਿਆਦਾ ਔਨਲਾਈਨ ਅੱਜ ਕੱਲ੍ਹ shopping ਕਰਦੀ ਹਾਂ। ਇਸ 'ਤੇ ਮੈਂ ਕਿਹਾ ਸੀਗਾ ਵੀ ਆਪਾਂ ਉਹ ਵਾਲੇ ਸੂਟਾਂ ਨੂੰ ਸਟਿਚ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਵੀ ਇਹ ਵਾਲਾ ਡਿਜ਼ਾਈਨ ਆਪਾਂ ਬਣਾਇਆ।
ਬਟ
ਚਲੋ ਫਿਰ ਆ ਹੀ ਮੈਨੂੰ ਲੱਗਾ, ਘਰ ਦੇ ਕਹਿੰਦੇ ਚਲ ਤੂੰ ਕੋਟ ਸੈਟ ਸਿਲੈਕਟ ਕਰ ਲਿਆ ਵੀ ਆ ਜੂਗੇ। ਫਿਰ ਉਹ ਤੋਂ ਬਾਅਦ ਮੈਂ ਸਤਾਰਾਂ ਜੂਨ ਨੂੰ ਕੀਤਾ ਸੀ, ਸਤਾਰਾਂ ਜੂਨ ਔਡਰ ਕੀਤਾ ਅਤੇ ਮੈਨੂੰ ਜਾ ਕੇ ਐਂਡ 'ਤੇ ਮਿਲਿਆ ਚੌਵੀ ਜੁਲਾਈ ਨੂੰ। ਇੰਨਾ ਟਾਈਮ ਵੇਟ ਕੀਤੀ। ਹੁਣ ਇਹ ਗੱਲ ਇਹ ਆ ਵੀ ਇੱਥੇ ਮੈਂ ਘੱਟ ਪ੍ਰਾਈਸ ਦਾ ਕੀਤਾ ਸੀ। ਜੇ ਮੈਂ ਹੁਣ ਕੰਪੇਅਰ ਕਰਾਂ ਵੀ ਵਧੀਆ ਜਿਹੜੇ ਮੈਂ ਮੰਗਵਾਏ ਸੀਗੇ, ਆਪ ਔਫਲਾਈਨ ਲੈ ਕੇ ਆਈ ਸੀ ਸਾਢੇ ਚਾਰ ਸੌ ਵਾਲੇ, ਉਹਨਾਂ 'ਤੇ ਮੈਂ ਆਲਰੇਡੀ ਵੀਡੀਓ ਬਣਾ ਚੁੱਕੀ, ਪਿਕ ਇੱਥੇ ਲਗਾ ਦੇਵਾਂਗੀ।
ਸੀਗਾ।
ਉਹਨਾਂ ਦਾ ਮਟੀਰੀਅਲ ਕਾਫੀ ਵਧੀਆ। ਇਹ ਸਾਡੇ ਹੁਸ਼ਿਆਰਪੁਰ ਜਿਹੜੇ ਆਹ ਵਾਲੇ ਕੋਟ ਸੈੱਟ ਆ, ਇਹਨਾਂ ਦਾ ਪ੍ਰਿੰਟ ਕਾਫੀ ਸੋਹਣਾ ਹੈ, ਬਟ ਇੱਦਾਂ ਦੇ ਸਾਡੇ ਹੁਸ਼ਿਆਰਪੁਰ ਲੱਗੇ ਹੁੰਦੇ ਰੇਹੜੀਆਂ ਵਗੈਰਾ 'ਤੇ, ਉਹ ਵੇਚਦੇ ਹੁੰਦੇ ਆ ਅਤੇ ਤਿੰਨ ਸੌ ਦਾ ਤਾਂ ਇੱਥੋਂ ਵੀ ਮਿਲ ਜਾਂਦਾ ਹੋਣਾ, ਤਿੰਨ ਸਾਢੇ ਤਿੰਨ ਸੌ ਦਾ ਸਾਨੂੰ ਇੱਥੋਂ ਵੀ ਮਿਲ ਜਾਂਦਾ ਹੋਣਾ। ਉੱਥੋਂ ਮੈਨੂੰ ਮੈਨੂੰ ਤਿੰਨ ਸੌ ਪੈਂਤੀਆਂ ਦਾ ਪਿਆ।
ਉੱਥੋਂ
ਬਟ ਜਿਹੜਾ ਮਹੀਨੇ ਤੋਂ ਉੱਪਰ, ਜਿਹੜਾ ਮੈਨੂੰ ਜ਼ਿਆਦਾ ਗੁੱਸਾ ਇਸੇ ਗੱਲ ਦਾ ਆਉਂਦਾ ਵੀ ਜਦੋਂ ਤੁਸੀਂ ਮਹੀਨੇ ਤੋਂ ਉੱਪਰ ਵੇਟ ਕਰਦੇ ਆ, ਸਤਾਰਾਂ ਜੂਨ ਨੂੰ ਕਰਕੇ ਚੌਵੀ ਜੂਨ ਜੁਲਾਈ ਨੂੰ ਤੁਹਾਨੂੰ ਜਾ ਕੇ ਮਿਲਦਾ ਹੈ ਨਾ। ਇਹ ਫਸਟ ਟਾਈਮ ਨਹੀਂ ਸੀਗਾ ਵੀ ਜਦੋਂ ਮੇਰੇ ਨਾਲ ਇੰਸਟਾਗ੍ਰਾਮ 'ਤੇ ਇੱਦਾਂ ਹੋਇਆ। ਇਹ ਤੋਂ ਪਹਿਲਾਂ ਵੀ ਮੈਂ ਸਿਆਲ 'ਚ ਮੰਗਵਾਏ ਸੀਗੇ, ਉਹ ਸੀਗਾ ਟਰੈਕ ਸੂਟ ਮੈਂ ਆਪਣੇ ਬ੍ਰਦਰ ਹੁਣਾਂ ਲਈ ਮੰਗਵਾਏ ਸੀਗੇ। ਉਹ ਵਾਲੇ ਪੇਜ ਵਾਲੇ ਪਤਾ ਕੀ ਕਰਦੇ ਸੀ, ਉਹਨਾਂ ਦੇ ਨੀਚੇ ਮੈਂ ਕਮੈਂਟ ਕੀਤਾ ਸੀ, ਸੋ ਇੱਕ ਕੁੜੀ ਨੇ ਮੈਨੂੰ ਇਨਬਾਕਸ 'ਚ ਮੈਸੇਜ ਕੀਤਾ, ਉਹਨੇ ਮੰਗਵਾਏ ਸੀ, ਉਹ ਕਸ਼ਮੀਰ ਤੋਂ ਮੰਗਵਾਏ ਸੀਗੇ।
ਤਾਂ
ਉਹ ਕਹਿੰਦੀ ਮੈਂ ਵੀ ਹੈ ਨਾ ਔਡਰ ਇਹਨਾਂ ਤੋਂ ਦਿੱਤਾ ਹੈ ਅਤੇ ਤੁਹਾਨੂੰ ਮਿਲਿਆ ਨਹੀਂ। ਅਤੇ ਮੈਂ ਕਿਹਾ ਨਹੀਂ ਵੀ ਮੈਨੂੰ ਤਾਂ ਜਿੱਦਾਂ ਦੋ ਵੀਕ ਹੋ ਗਏ ਸੀ ਮੈਨੂੰ ਉਸ ਟਾਈਮ ਉਡੀਕਦਿਆਂ। ਫਿਰ ਮੈਂ ਨੀਚੇ ਜਿੱਦਾਂ ਕਮੈਂਟ ਲਿਖਿਆ ਸੀਗਾ, ਫਿਰ ਉਹ ਕੁੜੀ ਕਹਿੰਦੀ ਮੈਂ ਤਾਂ ਅੱਜ ਹੀ ਔਡਰ ਦਿੱਤਾ। ਉਹ ਪੇਜ ਵਾਲਿਆਂ ਨੇ ਕੀ ਕੀਤਾ, ਉਹ ਕੁੜੀ ਨੇ ਜਿਹੜਾ ਔਡਰ ਕੀਤਾ ਸੀਗਾ ਨਾ, ਉਹਨੇ ਮੈਨੂੰ ਮੈਸੇਜ ਕੀਤਾ ਹਫ਼ਤੇ ਕੁ ਬਾਅਦ, ਹਫ਼ਤਾ ਖਰੇ ਚਾਰ ਦਿਨਾਂ 'ਚ ਉਹਨੂੰ ਮਿਲ ਗਿਆ ਸੀ ਉਹਦਾ ਔਡਰ ਜੋ ਵੀ ਉਹਨੇ ਦਿੱਤਾ ਸੀ। ਬਟ ਉਹ ਕਹਿੰਦੀ ਸੀ ਮਟੀਰੀਅਲ ਵਧੀਆ ਨਿਕਲਿਆ, ਖਰਾਬ ਹੋ ਗਿਆ। ਬਟ ਪੰਜਾਬ 'ਚ ਉਹੀ ਔਡਰ ਇਹਨਾਂ ਨੇ ਪਲੇਸ ਕਰਦਿਆਂ ਇੰਨਾ ਟਾਈਮ ਲਗਾ ਦਿੱਤਾ ਸੀਗਾ, ਮਤਲਬ ਮਹੀਨਾ ਉਹਨਾਂ ਨੇ ਵੀ ਪਾਰ ਕਰਤਾ ਸੀਗਾ। ਫਿਰ ਇੱਕ ਹੋਰ ਤੋਂ ਮੰਗਵਾਇਆ, ਉਹਨਾਂ ਨੇ ਕੀ ਕੀਤਾ, ਪੇਮੈਂਟ ਲੈ ਲਈ। ਜਦੋਂ ਮੈਂ ਪੇਮੈਂਟ ਤੋਂ ਬਾਅਦ ਹੈ ਨਾ ਸੂਟ ਕਹਿੰਦੇ ਜੀ ਉਹ ਵਾਲਾ ਕਲਰ ਤਾਂ ਮੁੱਕ ਗਿਆ। ਪਹਿਲਾਂ ਕਹਿੰਦੇ ਅਵੇਲੇਬਲ ਹੈ, ਫਿਰ ਕਹਿੰਦੇ ਮੁੱਕ ਗਿਆ ਜੀ, ਉਹ ਤਾਂ ਤਾਂ ਕਹਿੰਦੇ ਹੋਰ ਕੋਈ ਸਿਲੈਕਟ ਕਰ ਲਓ। ਫਿਰ ਇਹੋ ਹੁੰਦਾ ਵੀ ਇਹਨਾਂ ਨੇ ਪੇਮੈਂਟ ਤਾਂ ਜਿਹੜੇ ਪੈਸੇ ਉਹ ਚਲ ਗਏ ਚਲ ਗਏ। ਇਹਨਾਂ 'ਚ ਇਹੋ ਸੀਗਾ, ਸਿਰਫ ਇਹਨਾਂ ਦਾ ਗੁੱਸਾ ਮੈਨੂੰ ਤਾਂ ਸੀਗਾ, ਮਟੀਰੀਅਲ ਤਾਂ ਚਲੋ ਨਿਕੰਮਾ ਭੇਜਣਾ ਭੇਜਣਾ, ਤੁਸੀਂ ਤਿੰਨ ਸੌ ਸਾਢੇ ਤਿੰਨ ਸੌ 'ਚ ਤੁਸੀਂ ਇੱਦਾਂ ਦੀ ਚੀਜ਼ ਹੀ ਭੇਜਣੀ ਹੁੰਦੀ ਆ, ਬਟ ਭੇਜੋ ਤਾਂ ਟਾਈਮ ਸਿਰ।
ਚੱਲ
ਮੇਰੇ ਨਾਲ ਹੀ ਹੋਇਆ, ਮੇਰੀ ਜਿੰਨੀਆਂ ਵੀ ਫਰੈਂਡਸ ਆ ਬਾਕੀ, ਇੱਕ ਨੇ ਪੇਮੈਂਟ ਕੀਤੀ, ਉਹ ਵਿਚਾਰੀ ਨੇ ਪੇਮੈਂਟ ਕਰਤੀ ਅਤੇ ਉਹ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਉਹਨੂੰ ਬਲੋਕ ਕਰਤਾ, ਮਤਲਬ ਉਹ ਸਕੈਮ ਹੀ ਸੀਗਾ ਉਹਦੇ ਨਾਲ ਹੋਇਆ। ਇਹ ਗੱਲਾਂ ਤੋਂ ਗੁੱਸਾ ਵੀ ਆਉਂਦਾ ਹੈ ਨਾ ਵੀ ਜਦੋਂ ਤੁਸੀਂ ਪੇਮੈਂਟ ਕਰ ਦਿੰਦੇ ਹੋ, ਫਿਰ ਤੁਹਾਨੂੰ ਹੁੰਦਾ ਵੀ ਪਹਿਲਾਂ ਤੁਸੀਂ ਸੀ ਓ ਡੀ ਅਵੇਲੇਬਲ ਨਹੀਂ ਕਰਵਾਉਂਦੇ, ਅਗਲੇ ਨੂੰ ਕਹਿ ਦਿੰਦੇ ਵੀ ਨਹੀਂ ਜੀ ਔਨਲਾਈਨ ਪੇਮੈਂਟ ਕਰਨੀ ਪਊਗੀ। ਔਨਲਾਈਨ ਪੇਮੈਂਟ ਬੰਦਾ ਕਰ ਦਿੰਦਾ, ਕਮ ਸੇ ਕਮ ਤੁਸੀਂ ਜੇ ਪੰਜਾਬ ਦਾ ਔਡਰ ਹਫ਼ਤੇ ਵਿੱਚ ਤਾਂ ਪਹੁੰਚਾਓ, ਨਹੀਂ ਤਾਂ ਜਿਹੜੇ ਕਈ ਵਧੀਆ ਆ ਜਿਨ੍ਹਾਂ ਤੋਂ ਮੈਂ ਪਹਿਲਾਂ ਚੁੰਨੀਆਂ ਵਗੈਰਾ ਵੀ ਮੰਗਵਾਈਆਂ ਸੀ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤੀਆਂ ਸੀ, ਕਿਉਂਕਿ ਮੈਨੂੰ ਦੂਜੇ ਦਿਨ ਹੀ ਉਹ ਔਡਰ ਮਿਲ ਗਿਆ ਸੀ ਅਤੇ ਜੋ ਉਹਨਾਂ ਨੇ ਮਟੀਰੀਅਲ ਕਿਹਾ ਸੀ ਸੇਮ ਸੀਗਾ, ਉਹਦੇ ਵਿੱਚ ਕੁਛ ਵੀ ਮਤਲਬ ਮਾਰਕੀਟ ਤੋਂ ਉਹ ਪਹਿਲਾਂ ਸੀਗਾ ਔਡਰ ਜਿਹੜਾ ਮੈਨੂੰ ਲੱਗਾ ਵੀ ਸਸਤਾ ਆ।
ਫਿਰ ਕਈ ਵਾਰੀ
ਹੁੰਦਾ ਸਾਡੇ ਨੇੜੇ ਸੀਗੀਆਂ ਸ਼ੋਪ, ਉਹਨਾਂ ਨੇ ਵੀ ਇੰਸਟਾਗ੍ਰਾਮ 'ਤੇ ਪੇਜਸ ਬਣਾਏ ਸੀਗੇ। ਫਿਰ ਆਪਾਂ ਮੈਂ ਕਿਹਾ ਵੀ ਆਪਾਂ ਸ਼ਿਪਿੰਗ ਚਾਰਜਸ ਕਿਉਂ ਦੇਣੇ ਆ ਨਾ, ਵੀ ਆਪਾਂ ਜਾ ਆਉਂਦੇ ਨਾ ਹੀ ਮੈਂ ਪਾਰਟੀ ਵੇਅਰ ਸੂਟ ਲੈਣੇ ਸੀਗੇ। ਸੋ ਹੁੰਦਾ ਵੀ ਦੇਖ ਕੇ ਬੰਦਾ ਲਵੇ। ਜਦੋਂ ਆਪਾਂ ਉਹਨਾਂ ਦੀ ਮ ਉੱਥੇ ਪਹੁੰਚੇ ਸ਼ੋਪ 'ਤੇ, ਮੈਂ ਸਕਰੀਨਸ਼ੋਟ ਲਏ ਸੀ ਜਿਹੜੇ ਸੂਟ ਮੈਂ ਲੈਣੇ ਸੀਗੇ। ਉਹ ਸੂਟ ਵੀਡੀਓ ਦੇ ਵਿੱਚ ਇੰਨੇ ਵਧੀਆ ਲੱਗਦੇ ਸੀ ਜਦੋਂ ਆਪਾਂ ਰੀਲ ਦੇਖਦੇ ਸੀ ਇੰਸਟਾਗ੍ਰਾਮ 'ਤੇ।
ਸੋ
ਜਦੋਂ ਆਪਾਂ ਉਹਨਾਂ ਦੀ ਸ਼ੋਪ 'ਤੇ ਜਾ ਕੇ ਦੇਖਿਆ ਉਹ ਸੂਟ, ਨੋ ਡਾਊਟ ਜਦੋਂ ਤੁਹਾਡੇ ਫੋਲੋਅਰਸ ਜ਼ਿਆਦਾ ਹੁੰਦੇ ਇੰਸਟਾਗ੍ਰਾਮ 'ਤੇ ਤਾਂ ਤੁਹਾਡੀ ਦੁਕਾਨ 'ਤੇ ਵੀ ਰਸ਼ ਹੁੰਦਾ ਹੈ।
ਦੁਕਾਨ 'ਤੇ ਕਾਫੀ ਰਸ਼ ਸੀ, ਬਟ ਜਿਹੜੇ ਸੂਟਾਂ ਦਾ ਅਸੀਂ ਸਕਰੀਨਸ਼ੋਟ ਲੈ ਕੇ ਗਏ ਸੀ, ਵੀਡੀਓ 'ਚ ਇੰਨੇ ਸੋਹਣੇ ਲੱਗਣੇ, ਜਦੋਂ ਰੀਅਲ 'ਚ ਦੇਖੇ ਕਿਸੇ ਕੰਮ ਦੇ ਨਹੀਂ ਸੀ। ਛੇ ਸੌ ਸੱਤ ਸੌ ਵਾਲੇ ਉਹ ਜਿਹੜੇ ਕੋਟਨ ਦੇ ਸੂਟ ਸੀਗੇ, ਉਹ ਆਪਾਂ ਕਿਹਾ ਚਲੋ ਇਹੋ ਵੇਖ ਲੈਂਦੇ ਹਾਂ। ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਨਾ ਕੱਪੜਾ ਯੂਜ਼ ਕੀਤਾ ਸੀ, ਇੰਨਾ ਘਟੀਆ ਕੋਟਨ ਸੀਗੀ ਉਹਨਾਂ ਦੀ। ਸੋ ਇਹਨਾਂ ਦਾ ਆਹ ਜਿਹੜੇ ਕੋਟ ਸੈੱਟ ਆ, ਠੀਕ ਹੈ ਵੀ ਚਲੋ ਤਿੰਨ ਸੌ ਪੈਂਤੀ ਦੇ ਅਕੋਰਡਿੰਗ ਠੀਕ ਹੈ, ਇੰਨਾ ਕੁ ਮਾਰਕੀਟ ਦੇ ਵਿੱਚ ਹੋਣਾ ਪ੍ਰਾਈਸ। ਤੇ ਇਹੋ ਹੋ ਜਾਂਦਾ ਵੀ ਤੁਸੀਂ ਵਨ ਅਗਲੇ ਨੂੰ ਮਹੀਨਾ ਸਵਾ ਮਹੀਨਾ ਤੁਹਾਡੇ ਬੰਦਾ ਵੇਟ ਕਰੇ। ਜੇਕਰ ਹੁਣ ਕਿਸੇ ਦੇ ਵਿਆਹ ਹੋਵੇ, ਕਈ ਹੁੰਦਾ ਵੀ ਕੁੜੀਆਂ ਵਿਆਹਾਂ ਵਿਊਹਾਂ 'ਤੇ ਮੰਗਵਾ ਲੈਂਦੀਆਂ ਆ। ਪਹਿਲੀ ਤਾਂ ਮੇਰੀ ਐਡਵਾਈਸ ਹੈ ਵੀ ਕਦੇ ਵੀ ਵਿਆਹ ਲਈ ਇੱਦਾਂ shopping ਨਾ ਕਰੋ। ਔਨਲਾਈਨ ਚੀਜ਼ ਤੁਸੀਂ ਵੇਖੀ, ਮੰਗਵਾ ਲਈ। ਚਲੋ ਬੁਟੀਕ ਜਿਹੜੇ ਪੀਸ ਹੁੰਦੇ ਆ, ਉਹਨਾਂ ਦਾ ਤਾਂ ਗੱਲ ਵੱਖਰੀ ਆ ਵੀ ਤੁਸੀਂ ਬੁਟੀਕ ਤੋਂ ਕਿਸੇ ਬੁਟੀਕ ਤੋਂ ਔਡਰ ਕਰਤਾ ਇੰਸਟਾਗ੍ਰਾਮ ਪੇਜ ਤੋਂ, ਹੋ ਸਕਦਾ ਵੀ ਉਹ ਵਧੀਆ ਨਿਕਲੇ। ਬਟ ਜਿਹੜੇ ਇੱਦਾਂ ਵੀਡੀਓ ਵੇਖ ਵੂਖ ਕੇ ਮੰਗਵਾਏ ਹੁੰਦੇ, ਇਹਨਾਂ ਦਾ ਕੁਛ ਨਹੀਂ ਪਤਾ ਹੁੰਦਾ ਕਿੱਦਾਂ ਦਾ ਨਿਕਲੇ ਮੂਹਰੇ।
ਵੀਡੀਓ ਵੀ
ਕਾਫੀ ਟਾਈਮ ਪਹਿਲਾਂ ਬਣਾਉਣੀ ਸੀ, ਬਟ ਫਿਰ ਮੈਨੂੰ ਹੋ ਗਿਆ ਵੀ ਵਾਸ਼ ਕਰਕੇ ਵੇਖ ਲੂੰਗੀ ਵੀ ਕਿਹਦਾ ਰੰਗ ਨਿਕਲਦਾ, ਕਿਹੜਾ ਖਰਾਬ ਹੋ ਗਿਆ। ਤੁਸੀਂ ਵੇਖ ਸਕਦੇ ਹੋ ਅੰਦਰੋਂ ਵੀ ਇੰਟਰਲੋਕ ਨਹੀਂ ਕੀਤਾ, ਇੱਦਾਂ ਹੀ ਧਾਗੇ ਸਾਰੇ ਨਿਕਲੇ ਪਏ ਆ ਇਹਦੇ।
ਸੋ
ਜਿਹੜਾ ਪਿੰਕ ਵਾਲਾ ਸੀ ਇਹਦਾ ਤਾਂ ਕਲਰ ਕਾਫੀ ਨਿਕਲਿਆ, ਖਰਾਬ ਜਿਹਾ ਹੋ ਗਿਆ। ਪਹਿਲਾਂ ਵੀ ਮੇਰੇ ਸਾਈਜ਼ ਜਿਹੜਾ ਸੀ ਉਹ ਸਹੀ ਨਹੀਂ ਸੀ। ਹੁਣ ਦੇਖੋ ਇੱਥੇ ਜਿਹੜਾ ਇਹਨਾਂ ਨੇ ਬਟਨ ਵੀ ਲਾਇਆ, ਇਸ ਤਰ੍ਹਾਂ ਹੀ ਬਸ ਇੱਕ ਧਾਗਾ ਪਾ ਕੇ ਉਹਦੇ ਵਿੱਚ ਹੀ ਨਾ ਸਾਰਾ ਮਤਲਬ ਫਾਹਾ ਜਿਹਾ ਵੱਢਿਆ ਬਟਨ ਲਗਾਉਣ ਦਾ ਵੀ।
ਸੀਗਾ।
ਫਰੋਜੀ ਵਾਲਾ ਵੀ ਅੰਦਰੋਂ ਇਸ ਤਰ੍ਹਾਂ ਸਟਿਚ ਕੀਤਾ ਹੋਇਆ, ਬਟ ਇਹੋ ਆ ਵੀ ਉਹਦਾ ਕਲਰ ਨਹੀਂ ਨਿਕਲਿਆ। ਧੋਣ ਤੋਂ ਬਾਅਦ ਵੀ ਉਸੇ ਤਰ੍ਹਾਂ ਦਾ ਸੀਗਾ, ਥੋੜ੍ਹਾ ਜਿਹਾ ਕਲਰ ਨਿਕਲਿਆ, ਸੇਮ ਹੀ ਆ ਉਹ। ਇਹ ਤਾਂ ਕਲਰ ਨਿਕਲ ਗਿਆ, ਖਰਾਬ ਹੋ ਗਿਆ ਪਿੰਕ ਵਾਲਾ ਤਾਂ। ਐਂਡ 'ਤੇ ਤਾਂ ਮੈਂ ਬਸ ਇਹੋ ਹੀ ਕਹੂੰਗੀ ਵੀ ਕਰਿਆ ਕਰੋ ਵੀ ਜਦੋਂ ਕੱਪੜਾ ਲੈਣਾ ਹੁੰਦਾ ਦੁਕਾਨ 'ਤੇ ਜਾ ਕੇ ਲਿਆ ਕਰੋ, ਜਾਂ ਫਿਰ ਜਿੱਦਾਂ ਫਲਿੱਪਕਾਰਟ ਹੋ ਗਿਆ, ਮੀਸ਼ੋ, ਉਹਨਾਂ 'ਤੇ ਹੁੰਦਾ ਵੀ ਰਿਵਿਊ ਸਾਨੂੰ ਪਹਿਲਾਂ ਲਿਖੇ ਹੁੰਦੇ, ਉਹ ਚੈੱਕ ਕਰ ਲਿਆ ਕਰੋ।
ਕੋਸ਼ਿਸ਼ ਫਲਿੱਪ
ਜੇਕਰ ਕਿਸੇ ਇੰਸਟਾਗ੍ਰਾਮ ਪੇਜ ਤੋਂ ਮੰਗਵਾਉਣਾ, ਉਹਦੇ ਕਮੈਂਟ ਚੈੱਕ ਕਰ ਲਿਆ ਕਰੋ। ਇਹਨਾਂ ਦੇ ਕਮੈਂਟ ਜਿੰਨੇ ਵੀ ਸੀ ਸਾਰੇ ਨੈਗੇਟਿਵ ਜਿਹੇ ਸੀਗੇ।
ਸੋ
ਕਮੈਂਟ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਵੀ ਇਹਨਾਂ ਦੀ ਸਰਵਿਸ ਜਿਹੜੀ ਆ ਵਧੀਆ ਨਹੀਂ ਹੈਗੀ।
ਸੋ
ਕਿਸੇ ਵੀ ਪੇਜ ਤੋਂ ਜੇਕਰ ਤੁਸੀਂ ਮੰਗਵਾਉਣਾ ਹੁੰਦਾ, ਪਹਿਲਾਂ ਤਾਂ ਉਹਦੇ ਕਮੈਂਟ ਚੈੱਕ ਕਰ ਲਿਆ ਕਰੋ। ਸੈਕਿੰਡ ਹੁੰਦਾ ਵੀ ਸਸਤੀ ਜਿਹੀ ਇਸ ਤਰ੍ਹਾਂ ਦੀ ਚੀਜ਼ ਮੰਗਵਾ ਕੇ ਵੇਖ ਲਿਆ ਕਰੋ। ਹੁਣ ਇਹਨਾਂ ਤੋਂ ਮੈਨੂੰ ਪਤਾ ਲੱਗ ਗਿਆ ਵੀ ਇਹਨਾਂ ਦੀ ਸਰਵਿਸ ਵਧੀਆ ਨਹੀਂ ਹੈ।
ਅੱਗੇ ਤੋਂ
ਤਾਂ ਮੈਨੂੰ ਇਹੋ ਹੀ ਆ ਵੀ ਮੈਂ ਇੰਸਟਾਗ੍ਰਾਮ ਤੋਂ ਕਦੇ ਵੀ ਕੋਈ ਚੀਜ਼ ਨਹੀਂ ਮੰਗਵਾਉਣੀ ਹੈਗੀ, ਕਿਉਂਕਿ ਕਾਫੀ ਵਾਰੀ ਹੋ ਚੁੱਕਾ।
ਹੁਣ।
ਕਾਫੀ ਲੈਸਸ ਆ ਜਿਹੜੀਆਂ ਮੈਂ ਮੀਸ਼ੋ ਤੋਂ ਮੰਗਵਾਈਆਂ। ਸੈਕਿੰਡ ਚੈਨਲ 'ਤੇ ਆਪਣੇ ਮੈਂ ਉਹਨਾਂ ਦਾ ਰਿਵਿਊ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜੇਕਰ ਤੁਸੀਂ ਉਹ ਵਾਲੇ ਚੈਨਲ ਨੂੰ ਫੋਲੋ ਕਰਨਾ ਚਾਹੁੰਦੇ ਹੋ ਤਾਂ ਫੋਲੋ ਕਰ ਸਕਦੇ ਹੋ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰ ਸਕਦੇ ਹੋ ਮੇਰੇ ਨਾਲ। ਵੀਡੀਓ ਨੂੰ ਫੁੱਲ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।